ਦੋਸਤੋ, ਅੱਜ ਮੈਂ ਆਪਣੇ ਸਾਥੀ ਮੋਹਤਬਰਾਂ ਨਾਲ ਵਲਟੋਹੇ ਪਿੰਡ ਵਿੱਚ ਬੈਠਾ। ਸਰਦਾਰ ਰਸਾਲ ਸਿੰਘ ਜੀ ਦਿਓਲ ਸਾਹਿਬ, ਉਹਨਾਂ ਦੇ ਘਰੇ ਬੈਠੇ ਆ। ਤੇ ਅੱਜ ਮੈਨੂੰ ਜਿੱਥੇ ਮੈਂ ਹੋਰ ਰੁਝੇਵੇਂ ਹੁੰਦੇ ਆ, ਆਪਾਂ ਖੁਸ਼ੀ ਗਮੀ ਤੇ ਜਾਂਦੇ ਆ, ਅੱਜ ਇੱਕ ਬੜਾ ਖੁਸ਼ੀ ਦਾ ਮੌਕਾ ਵੇਖਣ ਨੂੰ ਮਿਲਿਆ। ਮੇਰੇ ਸਾਡੇ ਸਰਪੰਚ ਸਾਹਿਬ ਨੇ, ਸਾਡੇ ਇੱਥੋਂ ਵਲਟੋਹੇ ਦੇ ਜਿੰਨੇ ਸਾਡੇ ਮੋਹਤਬਰ ਸੱਜਣ ਆ, ਉਹਨਾਂ ਨੇ ਦੱਸਿਆ ਕਿ ਸਰਦਾਰ ਰਸਾਲ ਸਿੰਘ ਜੀ, ਉਹ ਉਹਨਾਂ ਨੂੰ ਮੱਝਾਂ ਰੱਖਣ ਦਾ ਔਰ ਵਧੀਆ ਵਧੀਆ ਜਿਹੜੇ ਮਾਲੀ ਜਾਂ ਹੋਰ ਉੱਚ ਕੋਟੀ ਦੇ ਜਾਨਵਰ ਰੱਖਣ ਦਾ ਉਹਨਾਂ ਨੂੰ ਬੜਾ ਸ਼ੌਂਕ ਆ। ਜਦੋਂ ਅੱਜ ਅਸੀਂ ਉਹਨਾਂ ਦੇ ਘਰੇ ਆਏ, ਮੈਨੂੰ ਇਹ ਵੀ ਆਣ ਕੇ ਪਤਾ ਲੱਗਿਆ ਕਿ ਉਹਨਾਂ ਦੀ ਇੱਕ ਮੱਝ ਜਿਹੜੀ ਨੀਲੀ ਰਾਵੀ ਦੀ ਆ, ਪਿੱਛੇ ਜਿਹੇ ਇੱਕ ਪੀਡੀਐਫ ਨੇ ਇੱਕ ਮੁਕਾਬਲਾ ਕਰਵਾਇਆ ਸੀ, ਉਹ 'ਚੋਂ ਪੂਰੇ ਓਵਰਆਲ ਇੰਡੀਆ ਸਮਝ ਲਓ ਵੀ ਉਹ ਜਿੱਤ ਕੇ ਜਿਹੜਾ ਉਹ ਆਈ ਆ। ਚੌਵੀ ਕਿਲੋ ਛੇ ਸੌ ਅੱਸੀ ਗ੍ਰਾਮ ਜਿਹੜਾ ਦੁੱਧ ਉਹਨੇ ਮੱਝ ਨੇ ਦਿੱਤਾ।
ਛੇ ਸੌ ਅੱਸੀ ਗ੍ਰਾਮ।
ਤੇ ਮੈਂ ਆਪਣੇ ਜਿਹੜੇ ਪੰਜਾਬ ਦੇ ਵਿੱਚ ਜਾਂ ਮੇਰੇ ਖੇਮਕਰਨ ਹਲਕੇ ਦੇ ਨੌਜਵਾਨ ਆ, ਉਹਨਾਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਵੇਖੋ, ਠੀਕ ਆ, ਆਪੋ ਆਪਣੇ ਕੰਮਾਂ ਧੰਦਿਆਂ ਲਈ ਸਾਡੇ ਬੱਚੇ ਤਰੱਕੀ ਕਰਨ ਲਈ ਬਾਹਰ ਵੀ ਜਾਂਦੇ ਆ, ਪਰ ਮੈਂ ਸਮਝਦਾ ਕਿ ਆ ਜਿਹੜਾ ਸਾਡਾ ਜਿਹੜਾ ਘਰੇ ਹੀ ਸਾਡੇ, ਮੈਂ ਸਮਝਦਾ ਕਿ ਕਾਲਾ ਬਲੈਕ ਸੋਨਾ ਸਾਡੇ ਘਰ ਵਿੱਚ ਆ। ਜੇ ਅਸੀਂ ਸਰਦਾਰ ਰਸਾਲ ਸਿੰਘ ਵਾਂਗੂ ਸ਼ੌਂਕ ਪਾਲੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡਾ ਇੱਥੇ ਕੋਈ ਭਰਾ ਉਹ ਕੋਈ ਰੋਟੀ ਤੋਂ ਭੁੱਖਾ ਮਰੇ। ਜਿਵੇਂ ਅੱਜ ਇਹਨਾਂ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਆ ਕਿ ਇਹਨਾਂ ਵੱਲੋਂ ਜਿਹੜੇ ਜਾਨਵਰ ਸੇਲ ਕੀਤੇ ਗਏ ਸੀ, ਉਹਦੇ ਵਿੱਚੋਂ ਜਿਹੜੇ ਆਪਾਂ ਰੋਜ਼ ਨਾਂ ਸੁਣਦੇ ਆ, ਜਿਵੇਂ ਡਾਇਮੰਡ ਜਾਂ ਹੋਰ ਵੀ ਜਿਹੜੇ ਬੜੇ ਬੜੇ ਮਸ਼ਹੂਰ ਜਿਹੜੇ ਮਾਲੀ ਆ, ਜਿਨ੍ਹਾਂ ਦਾ ਪੂਰਾ ਦੁਨੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਨਾਮ ਆ, ਉਹ ਇਸ ਫੈਮਿਲੀ ਵੱਲੋਂ ਤਿਆਰ ਕਰਕੇ ਦਿੱਤੇ ਗਏ ਆ। ਤੇ ਮੈਂ ਸਮਝਦਾ, ਮੈਂ ਇਸ ਮੈਨੂੰ ਮੈਂ ਮਾਣ ਤੇ ਫਖਰ ਮਹਿਸੂਸ ਕਰਦਾ ਅੱਜ ਵਲਟੋਹੇ ਪਿੰਡ ਪਹੁੰਚ ਕੇ, ਉਹਨਾਂ ਦੇ ਘਰੇ ਪਹੁੰਚ ਕੇ, ਕਿ ਸਾਡੇ ਇਲਾਕੇ ਦੇ ਏਡੇ ਏਡੇ ਵਧੀਆ ਇਨਸਾਨ, ਇੰਨੀ ਚੰਗੀ ਸੋਚ ਵਾਲੇ ਇਨਸਾਨ, ਜਿਨ੍ਹਾਂ ਨੇ ਜਿਹੜਾ ਸਾਡਾ ਪਿਤਾ ਪੁਰਖੀ ਧੰਦਾ ਹੈ, ਉਹਨੂੰ ਵੇਖੋ, ਗੱਲ ਇਹ ਹੁੰਦੀ ਆ ਜਿਹੜਾ ਜੇ ਆਪਾਂ ਸ਼ੌਂਕ ਨਾਲ ਕੰਮ ਨਾ ਕਰੀਏ ਤਾਂ ਫਿਰ ਤਾਂ ਕੰਮ ਕੋਈ ਵੀ ਉਹ ਪੂਰਾ ਸਿਰੇ ਨਹੀਂ ਚੜ੍ਹਦਾ। ਪਰ ਇਹਨਾਂ ਨੇ ਆਪਣੇ ਪਿਤਾ ਪੁਰਖੀ ਧੰਦੇ ਨੂੰ ਮੈਂ ਸਮਝਦਾ ਕਿ ਇੱਕ ਬ੍ਰਾਂਡ ਬਣਾਤਾ। ਅੱਜ ਇਹਨਾਂ ਵੱਲੋਂ ਜਿਹੜੇ ਪਸ਼ੂ ਤਿਆਰ ਕਰਕੇ ਸੇਲ ਕੀਤੇ ਜਾਂਦੇ ਆ, ਮੇਰਾ ਖਿਆਲ ਇਹਨਾਂ ਕੋਲ ਬਹੁਤ ਸਾਰੇ ਲੀਡਰ ਸਾਹਿਬਾਨਾਂ ਨੇ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਰਾਣਾ ਗੁਰਜੀਤ ਜੀ ਵੀ ਮੇਰੇ ਤੋਂ ਮੱਝ ਲੈ ਕੇ ਗਏ, ਸਾਡੇ ਮਾਣਯੋਗ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਇਹਨਾਂ ਤੋਂ ਮੱਝ ਲੈ ਕੇ ਗਏ, ਔਰ ਅੱਜ ਮੈਂ ਵੀ ਇੱਥੇ ਆਇਆ ਤੇ ਮੈਂ ਆਪਣੇ ਮੋਹਤਬਰ ਸੱਜਣਾ ਨਾਲ ਵੇਖ ਕੇ ਇੱਕ ਮੈਸੇਜ ਦੇਣਾ ਚਾਹੁੰਦਾ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਨੂੰ ਕਿ ਜੇ ਆਪਾਂ ਆਪਣੇ ਸਹਾਇਕ ਧੰਦੇ ਜਿਹੜੇ ਸਾਡੇ ਘਰ ਦੇ ਵਿੱਚ ਹੀ ਹਿਸਾਬ ਨਾਲ ਗੰਗਾ ਵਗਦੀ ਹੈ, ਜੇ ਆਪਾਂ ਇਹਨਾਂ ਨੂੰ ਵੇਖ ਕੇ ਅਪਣਾਈਏ ਤੇ ਅਸੀਂ ਸਾਰੇ ਤਰੱਕੀ ਕਰ ਸਕਦੇ ਹਾਂ। ਦੋਸਤੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।